ਬਰਖਾਸਤ ਕਾਂਸਟੇਬਲ ਨੂੰ ਲੈ ਕੇ ਕੋਠੀ 'ਚ ਪਹੁੰਚੀ vigilence ਟੀਮ।
ਕੋਠੀ ਦੇ ਉੱਤੇ ਜੋ ਖਰਚਾ ਹੋਇਆ ਹੈਗਾ ਇਹਦੇ, ਉਹਦੀ ਅਸੀਂ ਅਸੈਸਮੈਂਟ ਟੀਮ ਲਵਾਈ ਹੈ ਚੰਡੀਗੜ੍ਹ ਤੋਂ। ਟੀਮ ਆਈ ਹੈ, ਉਹਦਾ ਸਰਚ ਵਾਰੰਟ ਅਸੀਂ ਲਿਆ ਕੋਲੋਂ ਆਨ ਤੋਂ।
ਕੋਠੀ 'ਚ ਪਏ ਇੱਕ ਇੱਕ ਸਮਾਨ ਦੀ ਕੀਤੀ ਜਾ ਰਹੀ ਹੈ ਜਾਂਚ।
ਕਿੰਨੀ ਕਿੰਨੀ ਕੋਸਟ ਦਾ ਕੀ ਆ, ਉਹ ਸਾਡੀ ਟੈਕਨੀਕਲ ਟੀਮ ਕੱਢੂਗੀ।
ਜਾਂਚ ਲਈ ਚੰਡੀਗੜ੍ਹ ਤੋਂ ਬੁਲਾਈ ਗਈ ਟੈਕਨੀਕਲ ਟੀਮ।
ਇਹਦੀ ਜਿਹੜੀ ਕੋਠੀ ਦੇ ਉੱਤੇ ਖਰਚਾ ਹੋਇਆ ਹੈਗਾ ਉਸ ਟਾਈਮ ਦੇ ਵਿੱਚ, ਜਿਸ ਟਾਈਮ ਇਹ ਬਿਲਟ ਹੋਈ ਹੈਗੀ, ਕਿਉਂਕਿ ਜੋ vigilence ਦੀ ਇਨਕੁਆਇਰੀ ਹੁੰਦੀ ਹੈਗੀ, ਜਿ- ਜਿਸ ਟਾਈਮ ਦੀ ਬਿਲਟ ਕੋਈ ਕੋਈ ਕੋਠੀ ਬਣੀ, ਕੰਸਟਰਕਟ ਹੋਈ ਹੈਗੀ, ਉਸ ਟਾਈਮ ਕੀ ਇਹਦੀ ਕੋਸਟ ਸੀ, ਇਹਦੇ ਹੁਣ ਪ੍ਰੈਜ਼ੈਂਟ ਤਾਂ ਕੋਈ ਹੋਰ ਹੋਊਗੀ ਇਹਦੀ, ਉਸ ਕੋਸਟ ਦੇ ਮੁਤਾਬਕ ਦੇਖਿਆ ਜਾਂਦਾ ਸਾਰਾ।
ਜੀ ਹਾਂ, ਬਰਖਾਸਤ constable amandeep kaur ਤੇ ਲਗਾਤਾਰ ਸ਼ਿਕੰਜਾ ਕੱਸਿਆ ਜਾ ਰਿਹਾ ਹੈ। vigilence ਵੱਲੋਂ amandeep kaur ਦਾ ਰਿਮਾਂਡ ਹਾਸਲ ਕੀਤਾ ਗਿਆ ਹੈ ਤੇ ਨਾਲ ਹੀ ਅਦਾਲਤ ਤੋਂ ਕੋਠੀ ਦੇ ਸਰਚ ਵਾਰੰਟ ਵੀ ਲਏ ਗਏ ਨੇ। ਹੁਣ vigilence ਟੀਮ amandeep kaur ਨੂੰ ਬਠਿੰਡਾ 'ਚ ਉਸਦੀ ਪੋਸ਼ ਏਰੀਏ ਵਿਰਾਟ ਕਲੋਨੀ 'ਚ ਬਣੀ ਇੱਕ ਸੌ ਅਠਾਹਠ ਨੰਬਰ ਆਲੀਸ਼ਾਨ ਕੋਠੀ 'ਚ ਲੈ ਕੇ ਪਹੁੰਚੀ ਹੈ। ਇਸ ਦੇ ਨਾਲ ਹੀ vigilence ਵੱਲੋਂ ਚੰਡੀਗੜ੍ਹ ਤੋਂ ਇੱਕ ਟੈਕਨੀਕਲ ਟੀਮ ਨੂੰ ਵੀ ਬੁਲਾਇਆ ਗਿਆ ਹੈ। ਜਾਣਕਾਰੀ ਮੁਤਾਬਕ vigilence ਵੱਲੋਂ ਕੋਠੀ 'ਚ ਪਏ ਇੱਕ ਇੱਕ ਸਮਾਨ ਦੀ ਜਾਂਚ ਕੀਤੀ ਜਾ ਰਹੀ ਹੈ। ਸਮਾਨ ਦੀ ਕੀਮਤ ਦਾ vigilence ਵੱਲੋਂ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਮੌਕੇ vigilence ਦੀ ਟੀਮ ਕੋਲ ਪ੍ਰਿੰਟਰ ਦੇ ਨਾਲ-ਨਾਲ ਇੰਚੀ ਟੇਪ ਵੀ ਅਧਿਕਾਰੀਆਂ ਕੋਲ ਮੌਜੂਦ ਦਿਖਾਈ ਦਿੱਤੇ ਨੇ। ਦੱਸਿਆ ਜਾ ਰਿਹਾ ਹੈ ਕਿ ਗਵਾਹ ਵਜੋਂ vigilence ਦੀ ਟੀਮ ਵੱਲੋਂ ਖੇਤੀਬਾੜੀ ਵਿਭਾਗ ਦੇ ਮੁਲਾਜ਼ਮ ਵੀ ਆਪਣੇ ਨਾਲ ਲਿਆਂਦੇ ਗਏ ਨੇ। ਆਖਰ ਮੌਕੇ ਤੇ ਪਹੁੰਚੇ vigilence ਦੇ ਅਧਿਕਾਰੀਆਂ ਦਾ ਕੀ ਕਹਿਣਾ, ਇਹ ਤੁਸੀਂ ਹੁਣ ਉਹਨਾਂ ਦੇ ਮੂੰਹ ਹੀ ਸੁਣ ਲਓ।
ਇਹਦੇ ਜਿਹੜੇ ਸਾਡੇ ਅਹ, ਇਸ ਕੋਠੀ ਦੇ ਉੱਤੇ ਜੋ ਖਰਚਾ ਹੋਇਆ ਹੈਗਾ ਇਹਦੇ, ਉਹਦੀ ਅਸੀਂ ਅਸੈਸਮੈਂਟ ਟੀਮ ਲਵਾਈ ਹੈ ਚੰਡੀਗੜ੍ਹ ਤੋਂ। ਟੀਮ ਆਈ ਹੈ, ਉਹਦਾ ਸਰਚ ਵਾਰੰਟ ਅਸੀਂ ਲਿਆ ਕੋਲੋਂ ਆਨ ਤੋਂ। ਉਹਦੇ ਸੰਬੰਧ ਦੇ ਵਿੱਚ ਇਹਦੇ ਫਾਦਰ ਨੂੰ ਅਸੀਂ ਕਾਲ ਕੀਤਾ ਹੈਗਾ। ਹੁਣ ਉਹਦੀ ਅਸੈਸਮੈਂਟ ਕਰਾਉਣੀ, ਅੰਦਰ ਜੋ ਫਰਨੀਚਰ ਵਗੈਰਾ ਪਿਆ, ਜੋ ਹੋਰ ਹੈ, ਉਹਦਾ ਮੀਮੋ ਬਣੂਗਾ। ਉਸ ਤੋਂ ਬਾਅਦ ਅਸੀਂ ਕਾਰਵਾਈ ਕਰਾਂਗੇ ਅੱਗੇ ਜੋ ਵੀ ਹੈਗੀ। ਕਿੰਨੀ ਕਿੰਨੀ ਕੋਸਟ ਦਾ ਕੀ ਆ, ਉਹ ਸਾਡੀ ਟੈਕਨੀਕਲ ਟੀਮ ਕੱਢੂਗੀ। ਇਹਦੀ ਜਿਹੜੀ ਕੋਠੀ ਦੇ ਉੱਤੇ ਖਰਚਾ ਹੋਇਆ ਹੈਗਾ ਉਸ ਟਾਈਮ ਦੇ ਵਿੱਚ, ਜਿਸ ਟਾਈਮ ਇਹ ਬਿਲਟ ਹੋਈ ਹੈਗੀ, ਕਿਉਂਕਿ ਜੋ vigilence ਦੀ ਇਨਕੁਆਇਰੀ ਹੁੰਦੀ ਹੈਗੀ, ਜਿ- ਜਿਸ ਟਾਈਮ ਦੀ ਬਿਲਟ ਕੋਈ ਕੋਈ ਕੋਠੀ ਬਣੀ, ਕੰਸਟਰਕਟ ਹੋਈ ਹੈਗੀ, ਉਸ ਟਾਈਮ ਕੀ ਇਹਦੀ ਕੋਸਟ ਸੀ, ਇਹਦੇ ਹੁਣ ਪ੍ਰੈਜ਼ੈਂਟ ਤਾਂ ਕੋਈ ਹੋਰ ਹੋਊਗੀ ਇਹਦੀ, ਉਸ ਕੋਸਟ ਦੇ ਮੁਤਾਬਕ ਦੇਖਿਆ ਜਾਂਦਾ ਸਾਰਾ। ਉਹ ਅਸੀਂ ਕਿਉਂਕਿ ਇਨਵੈਸਟੀਗੇਸ਼ਨ ਦਾ ਮੈਟਰ ਹੈ, ਅਸੀਂ ਸਾਰਾ ਸਾਡੀ ਟੀਮ ਜਿਹੜੀ ਹੈਗੀ ਉਹ ਕ- ਕਰੂਗੀ, ਟੈਕਨੀਕਲ ਟੀਮ। ਅਸੀਂ ਖੁਦ ਅਸੈਸ ਨਹੀਂ ਕਰ ਸਕਦੇ, ਉਹ ਟੈਕਨੀਕਲ ਟੀਮ ਲਵਾਈ ਹੋਈ ਅਸੀਂ, ਉਹ ਸਾਡੀ ਆ ਗਈ ਹੈ। ਉਹ ਹੁਣ ਇਹਦੇ ਫਾਦਰ ਜਿਹੜੇ ਨੇ ਇੱਥੇ ਲੋਕ ਹੈਗਾ, ਉਹ ਉਹਨੂੰ ਕਾਲ ਕੀਤਾ ਤੇ ਜਦੋਂ ਆ ਜਾਂਦੇ ਸੀ ਉਹਦੇ ਬਾਅਦ ਟੈਕਨੀਕਲੀ ਨਹੀਂ, ਉਹ ਸਾਡਾ ਅਜੇ ਇਨਵੈਸਟੀਗੇਸ਼ਨ ਦਾ ਮੈਟਰ ਅਜੇ। ਪਹਿਲਾਂ ਸਾਡਾ ਜਿਹੜਾ ਇਸ਼ੂ ਹੈਗਾ ਮੇਨ ਇਹਦੇ 'ਚ ਇਹਦੀਆਂ ਜਿਹੜੀਆਂ ਪ੍ਰਾਪਰਟੀ ਦੇ ਨਾਲ ਰਿਲੇਟਡ, ਕਿਉਂਕਿ ਐਸੈਟਸ ਜਿਹੜੇ ਬਣਾਏ ਨੇ ਉਹਨਾਂ ਦੇ ਰਿਗਾਰਡਿੰਗ ਅਸੀਂ ਸਾਰੀ ਕਰ ਰਹੇ ਹਾਂ। ਹਾਲੇ ਅਸੈਸਮੈਂਟ ਪਹਿਲਾਂ ਸਾਡਾ ਫਸਟ ਜਿਹੜਾ ਟਾਸਕ ਹੈਗਾ ਉਹਦੀ ਜੋ- ਜੋ ਸਾਡਾ ਟੈਕਨੀਕਲੀ ਹੈਗਾ ਉਹਨੂੰ ਅਸੀਂ ਕਰਾਂਗੇ, ਪਹਿਲਾਂ ਅਸੈਸ ਕਰਾਂਗੇ, ਉਸ ਤੋਂ ਬਾਅਦ ਕਿੰਨੀ ਕੋਸਟ ਦਾ ਕੀ ਹਿਸਾਬ ਕਿਤਾਬ ਆ ਸਾਰਾ ਅਕਾਊਂਟਸ ਕੀ ਨੇ, ਕਿੱਥੋਂ ਪੈਸਾ ਆਉਂਦਾ, ਸਾਰੀ ਵੈਰੀਫਾਈ। ਮਟੀਰੀਅਲ ਵੀ ਹੋਊਗਾ ਜੀ, ਜੋ ਇੱਥੇ ਸਮਾਨ ਪਿਆ ਹੈਗਾ ਉਹਦੀ ਵੀ ਅਸੈਸਮੈਂਟ ਹੋਊਗੀ ਵੀ ਕੀ ਕਿੰਨੀ ਕੋਸਟ ਦਾ ਕਾਹਦਾ ਕਿਸ ਅਹ, ਜਿਵੇਂ ਫਰਨੀਚਰ ਹੈ ਜਾਂ ਕੋਈ ਹੋਰ ਚੀਜ਼ ਲੱਗੀ ਹੈ, ਕੋਈ ਏਅਰ ਕੰਡੀਸ਼ਨ ਲੱਗਿਆ, ਉਹਦੀ ਕਿੰਨੀ ਕੋਸਟ ਦੇ ਨੇ, ਕਿੱਥੋਂ ਪੇਮੈਂਟ ਹੋਈ ਹੈ, ਸਾਰਾ ਕੁਝ ਚੈੱਕ ਕਰਾਂਗੇ।
ਇੱਥੇ ਦੱਸ ਦਈਏ ਕਿ ਤੜਕਸਾਰ ਪੰਜਾਬ ਪੁਲਿਸ ਦੀ ਟੀਮ ਵੱਲੋਂ ਬਰਖਾਸਤ constable amandeep kaur ਦੀ ਕੋਠੀ ਨੂੰ ਸੀਜ਼ ਕਰ ਦਿੱਤਾ ਗਿਆ ਸੀ। ਇਸ ਕੋਠੀ ਤੇ ਸੀਜ਼ ਦੇ ਪੋਸਟਰ ਚਿਪਕਾ ਦਿੱਤੇ ਗਏ ਸੀ ਤੇ ਇਸ ਤੋਂ ਬਾਅਦ ਹੀ ਇੱਕ ਖਬਰ ਨਿਕਲ ਕੇ ਸਾਹਮਣੇ ਆਈ ਕਿ vigilence ਦੀ ਟੀਮ ਵੱਲੋਂ ਉਸ ਨੂੰ ਕੋਰਟ 'ਚ ਪੇਸ਼ ਕੀਤਾ ਗਿਆ, ਉਸ ਦਾ ਰਿਮਾਂਡ ਹਾਸਲ ਕੀਤਾ ਗਿਆ। ਅਦਾਲਤ ਤੋਂ ਉਸ ਦਾ ਤਿੰਨ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਸੀ ਤੇ ਹੁਣ ਰਿਮਾਂਡ ਹਾਸਲ ਕਰ vigilence ਦੀ ਟੀਮ ਉਸ ਨੂੰ ਉਸ ਦੀ ਆਲੀਸ਼ਾਨ ਕੋਠੀ 'ਚ ਲੈ ਕੇ ਪਹੁੰਚੀ ਹੈ। ਦੇਖਣਾ ਹੋਵੇਗਾ ਕਿ ਜਾਂਚ ਤੋਂ ਬਾਅਦ, ਸਰਚ ਤੋਂ ਬਾਅਦ ਹੁਣ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ ਤੇ ਅੱਗੇ ਕੀ ਕਾਰਵਾਈ vigilence ਵੱਲੋਂ amandeep kaur ਦੇ ਖਿਲਾਫ ਵਿੱਢੀ ਜਾਂਦੀ ਹੈ। Bureau report, Jagbani T V.